ਕੀ ਲਿਖਾਇਆ ਕਮੇਟੀ ਨੇ?
ਵੀ ਇਹ ਬੰਦਾ ਆਹ ਬੰਦਾ ਕਾਬਲ ਹੈ।
ਜੇ ਤੂੰ ਕਹੇ ਕਮੇਟੀ ਕੋਈ ਨਾ ਗੁਰਦੁਆਰੇ ਸਹੁੰ ਪਾ ਦੇ, ਅਸੀਂ ਧੌਣ ਲਹਾ ਦਾਂਗੇ। ਤੂੰ ਬੋਲੀ ਹਲੇ ਹਲੇ ਬੁੱਧੂ ਬਣਾਏਗਾ।
ਤੁਸੀਂ ਕਹਿੰਦੇ ਹੋ ਵੀ ਸਾਈਨ ਮੈਂ ਨਹੀਂ ਕਰਵਾਏ, ਆਧਾਰ ਕਾਰਡ ਨਹੀਂ ਬਣਵਾਇਆ।
ਨਹੀਂ। ਨਹੀਂ।
ਹੁਣ ਇਹਨੂੰ ਗੁਰਦੁਆਰੇ ਲੈ ਕੇ ਚੱਲੋ, ਮੈਂ ਚੜਦਾ। ਇੱਕੋ ਬੱਚਾ ਇਹ ਹੈ, ਇਹ ਬੰਦਾ ਮੈਥੋਂ ਸਾਈਨ ਕਰਾ ਕੇ ਲਿਆਇਆ ਜੀ, ਇਹ ਬੰਦਾ।
ਜੋ ਪਿੰਡ ਦੇ ਨੇ ਕਹਿਤਾ ਵੀ ਇਹ ਸਾਡੇ ਪਿੰਡ ਦਾ ਬੰਦਾ ਨਹੀਂ ਜੀ, ਅਸੀਂ ਦੇਣਦਾਰ ਹਾਂ। ਅੱਜ ਤਿੰਨ ਪਿੰਡਾਂ ਦੀ ਸੋਸਾਇਟੀ ਹੈ ਜੀ, ਤਿੰਨੇ ਪਿੰਡਾਂ ਚੋਂ ਮੁੰਡਾ ਨਹੀਂ ਮਿਲਿਆ ਜੀ ਇਹਨਾਂ ਨੂੰ।
ਉਹ ਬਸ ਆਧਾਰ ਕਾਰਡ ਹੀ ਜੀ ਮੇਰੇ ਕੋਲ।
ਵੋਟਰ ਆਈਡੀ ਬਣਿਆ ਤਾਂ ਹੋਊਗਾ?
ਹਾਂ, ਹੈਗੇ ਆ।
ਡਰਾਈਵਿੰਗ ਲਾਇਸੈਂਸ ਦਿਖਾਓ ਚਲੋ, ਕਿਉਂਕਿ ਆਧਾਰ ਕਾਰਡ ਤਾਂ ਬਹੁਤ ਦਿਖਾ ਵੀ ਦਿੰਦੇ ਆ, ਡਰਾਈਵਿੰਗ ਲਾਇਸੈਂਸ ਬਹੁਤ ਬਣ ਵੀ ਜਾਂਦਾ ਇਹ ਤਾਂ ਕੁਝ।
ਨਹੀਂ।
ਆਧਾਰ ਕਾਰਡ ਦਾ
ਹੁਣ ਨਹੀਂ, ਹੁਣ ਤਾਂ ਹੈ ਨਹੀਂ ਜੀ ਆਪਣੇ ਕੋਲ।
ਆਧਾਰ ਕਾਰਡ ਉਸ ਵੇਲੇ ਸੀਗੀ ਕਮੇਟੀ ਹਾਜ਼ਰ ਸੀਗੀ ਜਾਂ ਨਹੀਂ ਪਹੁੰਚਿਆ?
ਇਹ ਤਫਤੀਸ਼ ਦਾ ਮੁੱਦਾ, ਹਾਂਜੀ। ਹਾਂ, ਹਾਂਜੀ।
ਨਹੀਂ,
ਤਫਤੀਸ਼ ਦਾ ਮੁੱਦਾ ਜੀ, ਇਹ ਤਫਤੀਸ਼ ਦੇ ਵਿੱਚ ਹੀ ਹਾਜ਼ਰ ਹੋਊਗਾ।
ਮੈਂ ਗੱਲ ਕਰਾਂ ਬਾਈ ਉਹਦੇ ਤੁਹਾਡੇ
ਚੋਣ ਮਾਤਾ ਅਸੀਂ ਹਾਜ਼ਰ ਸੀਗੇ, ਦੱਸੋ।
ਜਦੋਂ ਉਹਨਾਂ ਨੇ ਆਰਡਰ ਕਰਿਆ ਕੋਈ ਬੰਦਾ ਹਾਜ਼ਰ ਨਹੀਂ ਸੀ। ਧੋਖਾ ਧੜੀ ਨਾਲ ਸਾਰੇ ਦਸਤਖਤ ਕਰਾਏ ਆ। ਸਾਰਾ ਕੰਮ ਹੀ ਬੋਕਸ ਹੈ, ਸਾਰਾ ਕੰਮ ਹੀ ਜਾਲੀ ਹੈ, ਸਾਰਾ ਕੁਝ ਹੀ ਜਾਲੀ ਹੈ। ਸਹੀ ਤਰੀਕੇ ਨਾਲ ਕੰਮ ਹੋਏ, ਸਾਡੇ ਤਿੰਨਾਂ ਪਿੰਡਾਂ ਦਾ ਜਿਹਨੂੰ ਮਰਜ਼ੀ ਰੱਖ ਲਓ।
ਵੀ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸਾਰੇ, ਤਲਵੰਡੀ ਸਾਹਿਬ ਉਹ ਦੇ ਕਰਾ ਰਹੇ ਤੇ ਜਾ ਕੇ ਸਹੁੰ ਪਾ ਦੇਣ ਜੇ ਅਸੀਂ ਹਾਜ਼ਰ ਸੀ। ਮਤਲਬ ਹੀ ਨਹੀਂ ਜੀ, ਇਹ ਇੰਸਪੈਕਟਰ ਜਾਣਦਾ, ਮੈਂ ਪ੍ਰਧਾਨ ਆ, ਡੀਆਰ ਦੇ ਸਾਹਮਣੇ ਵੀ ਗੱਲ ਹੋਈ ਹੈ। ਇਹ ਕਿ ਆਹ ਇੰਸਪੈਕਟਰ ਹੈ। ਮੈਂ ਕਿਹਾ ਜੀ ਸਾਡੇ ਕਹਿੰਦੇ ਹਾਂ। ਮੈਂ ਕਿਹਾ ਇਹਨੂੰ ਮੈਂ ਪੁੱਛ, ਮੈਨੂੰ ਜਾਣਦਾ ਹੈ? ਕਹਿੰਦੇ ਨਹੀਂ। ਫਿਰ ਮੈਂ ਕਿਹਾ ਮੀਟਿੰਗ ਕਿਹੜੇ ਵੇਲੇ ਹੋ ਗਈ?
ਹਜੇ ਐਲੀਗੇਸ਼ਨ ਆਉਂਦਾ ਵੀ ਸਰਪੰਚ ਪੈਸੇ ਖਾਂਦਾ ਇਹ। ਇਹ ਗੁਰਮੇਲ ਸਿੰਘ ਸੈਕਟਰੀ ਨੂੰ ਕਿਹਾ ਮਾਨਹਾਨੀ ਦਾ ਮੈਂ ਕੇਸ ਵੀ ਕਰੂੰ ਇਹ ਤੇ ਜੀ।
ਪੈਸੇ ਕਹਿੰਦੇ ਮੈਂ ਨਹੀਂ ਕਿਹਾ ਜੀ।
ਇਸ ਗੱਲ ਦੀ ਗਲਤੀ ਵੀ ਮੰਨ ਚੁੱਕਿਆ ਤੂੰ ਪਹਿਲਾਂ, ਤੁਹਾਡੇ ਆਉਣ ਤੋਂ ਪਹਿਲਾਂ ਇਹ ਕਹਿੰਦਾ ਮੈਂ ਪੈਰੀ ਹੱਥ ਲਾ ਲੈਣਾ ਵੀ ਤੁਸੀਂ ਆਹ ਗੱਲ ਨਾ ਕਰੋ, ਪੱਤਰਕਾਰਾਂ ਨੂੰ ਸੱਦੋ।
ਅਸੀਂ ਚਾਹੁੰਦੇ ਹਾਂ ਜੀ ਇਹ ਤੇ 420 ਦਾ ਪਰਚਾ ਦਰਜ ਹੋਵੇ, ਭਰਤੀ ਕੈਂਸਲ ਹੋਵੇ, ਸਾਡੇ ਤਿੰਨੇ ਪਿੰਡਾਂ 'ਚ ਕੋਈ ਮੁੰਡਾ ਲੱਗੇ ਜੀ। ਬੇਸ਼ੱਕ ਮੈਨੂੰ ਉਹਦੇ ਨਾਲ ਪਿੰਡ 'ਚ ਵੀ ਨਾ ਹੋਵਾਂ ਮੈਂ ਤਾਂ, ਮੇਰੇ ਤਾਂ ਮਗਰੋਂ ਰੱਖ ਦੇਣ, ਤਿੰਨੇ ਪਿੰਡਾਂ 'ਚ ਕੋਈ ਮੁੰਡਾ ਲੱਗੇ ਜੀ।
ਮੌਕੇ ਤੇ ਬਣਾਇਆ ਆਧਾਰ ਕਾਰਡ ਨੌਕਰੀ ਲੈਣ ਲਈ।
ਮਤਲਬ ਇਹ ਕਟਾਰ ਸਿੰਘ ਵਾਲਾ ਤਾਂ ਹੈ ਨਹੀਂ।
ਹਾਂ।
ਉਹਨੇ ਉਦੋਂ ਵੀ ਇਹੀ ਕਿਹਾ ਸੀ ਵੀ ਇਹ ਮੁੰਡਾ ਸਾਡੇ ਪਿੰਡ ਦਾ ਨਹੀਂ, ਤੁਸੀਂ ਰਖਵਾਇਆ, ਤੁਹਾਡੇ ਪਿੰਡ ਦਾ ਇਹ ਤੁਹਾਡਾ ਪਿੰਡ ਗਹਿਰੀ ਭਾਗੀ ਆ? ਗਹਿਰੀ ਭਾਗੀ ਦਾ ਮੁੰਡਾ ਇਹ। ਇਹਨਾਂ ਦੇ ਕੋਲੇ ਵੋਟਰ ਸੂਚੀ ਦੀ ਵੀ ਜਿਹੜੀ ਲਿਸਟ ਆ ਉਹ ਹੈਗੀ ਆ।
ਠੀਕ ਹੈ ਜੀ।
ਇਹ ਮੁੰਡਾ ਕਿੱਥੋਂ ਦਾ ਬਾਈ ਜੀ?
ਇਹ ਮੁੰਡਾ ਹੈ ਜੀ ਰਿਕਾਰਡ ਕਟਾਰ ਸਿੰਘ ਵਾਲਾ ਜੀ।
ਔਨ ਰਿਕਾਰਡ ਕਟਾਰ ਸਿੰਘ ਵਾਲਾ?
ਹਾਂਜੀ।
ਤੁਸੀਂ ਸ਼ੋਰ ਹੋ?
ਮੈਂ ਕੁਝ ਨਹੀਂ ਦੇਖਣਾ, ਪ੍ਰਬੰਧਕ ਕਮੇਟੀ ਨੇ ਜੋ ਕੁਝ ਦੇਖਣਾ ਹੁੰਦਾ ਉਹਨਾਂ ਨੇ ਦੇਖਣਾ। ਮੈਂ ਇਕੱਲਾ ਲਿਖਤ ਘਰਾਂ ਵੀ ਮੈਂ ਜੋ ਕਮੇਟੀ ਲਿਖਾਈ ਮੈਂ ਲਿਖੀ।
ਜੋ ਕਮੇਟੀ ਨੇ ਲਿਖਾਈ?
ਹਾਂਜੀ ਹਾਂਜੀ।
ਕੀ ਲਿਖਾਇਆ ਕਮੇਟੀ ਨੇ?
ਵੀ ਇਹ ਬੰਦਾ ਆਹ ਬੰਦਾ ਕਾਬਲ ਹੈ ਪਰਚੇ
ਕਮੇਟੀ ਕਿਹੜੇ ਕਮੇਟੀ ਮੈਂਬਰ ਕੌਣ ਨੇ?
ਕਮੇਟੀ ਚ ਤੂੰ ਬੰਦਾ ਕਮੇਟੀ ਕੋਈ ਤੇਰੇ ਦੱਸ ਮੇਰੇ ਮੂੰਹ ਸਹੁੰ ਪਾ ਦੇ ਤੇ ਮੈਂ ਧੌਣ ਲਹਾ ਦੂੰਗਾ ਮੈਂ। ਜੇ ਤੂੰ ਕਹੇ ਕਮੇਟੀ ਕੋਈ ਨਾ ਗੁਰਦੁਆਰੇ ਸਹੁੰ ਪਾ ਦੇ, ਅਸੀਂ ਧੌਣ ਲਹਾ ਦਾਂਗੇ।
ਜਿਹੜੇ ਧਰਮ ਨੂੰ
ਤੂੰ ਬੋਲੀ ਹਲੇ ਹਲੇ ਬੁੱਧੂ ਬਣਾਏਗਾ, ਹਲੇ ਤੂੰ ਬੁੱਧੂ ਬਣਾਏਗਾ।
ਸਾਰਾ ਕੁਝ ਅੰਡਰ ਇਨਕੁਆਇਰੀ ਹੈ ਜੀ।
ਨਾ, ਕਮੇਟੀ ਕਿੱਥੇ ਸੀਗੀ?
ਠੀਕ ਹੈ ਜੀ। ਹੋ ਗਈ ਆਪਾਂ ਨੂੰ
ਕਮੇਟੀ ਜੋ ਤੂੰ ਚੋਣ ਕਮੇਟੀ ਕਿਹੜੀ ਸੀ ਯਾਰ?
ਇੱਕ ਮਿੰਟ ਬਾਪੂ ਜੀ, ਤੁਸੀਂ ਕਿਹਾ ਵੀ ਕਮੇਟੀ ਨੇ ਜੋ ਲਿਖਾਇਆ ਤੁਸੀਂ ਲਿਖਿਆ, ਇਹ ਤੁਸੀਂ ਕਿਹਾ ਔਨ ਰਿਕਾਰਡ। ਕਮੇਟੀ ਨੇ ਤੁਹਾਡੇ ਤੋਂ ਲਿਖਾਇਆ ਸੀ?
ਹਾਂਜੀ।
ਇਹ ਸਾਰਾ ਕੋਈ ਕਮੇਟੀ ਨੇ ਤੁਹਾਡੇ ਤੋਂ ਲਿਖਾਇਆ ਸੀ? ਕਮੇਟੀ ਦੇ ਮੈਂਬਰ ਕੌਣ ਨੇ ਜੀ?
ਮੈਂ ਮੀਤ ਪ੍ਰਧਾਨ।
ਆਓ ਜੀ।
ਦੱਸੋ ਜੀ।
ਜਾ ਕੇ ਗੁਰੂ ਘਰ ਸਹੁੰ ਪਾ ਦੇ, ਮੈਂ ਧੌਣ ਲਹਾ ਦੂੰਗਾ। ਵੀ ਬਾਤ ਕਮੇਟੀ
ਮੇਰੇ ਤੋਂ ਜੀ, ਮੈਂ ਅੱਜ ਗੱਲ ਇਹ ਕਹਿਣਾ ਹੈ।
ਆਧਾਰ ਕਾਰਡ ਤੋਂ ਬਣਾ ਕੇ ਬੁੱਧੂ ਬਣਾਈ ਤੂੰ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਇਹ ਗੱਲ
ਇੱਕ ਮਿੰਟ, ਤੁਸੀਂ ਇਹਨਾਂ ਤੋਂ ਸਾਈਨ ਕਰਵਾ ਕੇ ਲਏ ਹੋ? ਇਹਨਾਂ ਤੋਂ ਸਾਈਨ ਕਰਵਾਏ ਤੁਸੀਂ?
ਨਹੀਂ, ਮੈਂ ਕੋਈ
ਆਧਾਰ
ਐਂ ਕਰੋ ਜੀ, ਹੁਣ ਇਹਨੂੰ ਗੁਰਦੁਆਰੇ ਲੈ ਕੇ ਚੱਲੋ, ਮੈਂ ਚੜਦਾ। ਇੱਕੋ ਬੱਚਾ ਇਹ ਹੈ, ਇਹ ਬੰਦਾ ਮੈਥੋਂ ਸਾਈਨ ਕਰਾ ਕੇ ਲਿਆਇਆ ਜੀ। ਇਹ ਬੰਦਾ, ਮੈਂ ਉਹ ਬੰਦੇ ਨੂੰ ਜਾਣਦਾ ਵੀ ਨਹੀਂ। ਮੈਂ ਪ੍ਰਮਾਤਮਾ ਤੋਂ ਵੱਡੀ ਚੀਜ਼ ਹੈ, ਤੋਂ ਵੱਡਾ ਮਾਨ ਨਹੀਂ ਕੋਈ।
ਸੈਕਟਰੀ ਸਾਹਿਬ, ਹੁਣ ਇਹ ਝੂਠ ਬੋਲ ਰਹੇ ਆ ਜਾਂ ਤੁਸੀਂ ਝੂਠ ਬੋਲ ਰਹੇ
ਇਹ ਬੰਦਾ ਖੁਦ ਗੁਰਮੇਲ ਸਿੰਘ।
ਇਹ ਤਾਂ ਰਿਕਾਰਡ ਦੱਸੂਗਾ
ਕਰਾ ਕੇ ਲਿਆਇਆ।
ਰਿਕਾਰਡ ਕੀ ਦੱਸੂਗਾ, ਮੈਂ ਦੱਸ।
ਸੈਕਟਰੀ ਸਾਹਿਬ, ਬਾਪੂ ਜੀ, ਇੱਕ ਮਿੰਟ, ਇੱਕ ਮਿੰਟ।
ਪ੍ਰੈਸ਼ਰ ਪਾ ਕੇ।
ਨਹੀਂ ਜੀ, ਪ੍ਰੈਸ਼ਰ ਨਹੀਂ, ਇੱਕ ਮਿੰਟ। ਉਹ ਨਹੀਂ ਬਾਈ ਜੀ, ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਸੁਣ ਲਓ। ਮੈਂ ਤਾਂ ਨਹੀਂ ਕੋਈ ਪ੍ਰੈਸ਼ਰ ਪਾ ਰਿਹਾ ਨਾ। ਮੈਨੂੰ ਇਹ ਦੱਸੋ ਵੀ ਹੁਣ ਜਿਵੇਂ ਸਾਈਨ ਦੀ ਗੱਲ ਤੇ ਆ ਜਾਂਦੇ ਆ, ਮੈਂ ਉਹ ਗੱਲ ਕਰ ਰਿਹਾ ਵੀ ਤੁਸੀਂ ਝੂਠ ਬੋਲ ਰਹੇ ਹੋ ਜਾਂ ਉਹ ਝੂਠ ਬੋਲ ਰਹੇ? ਉਹ ਕਹਿੰਦੇ ਨੇ ਸਰਪੰਚ ਦੇ ਹਸਬੰਡ ਨੇ, ਉਹ ਕਹਿੰਦੇ ਨੇ ਮੈਥੋਂ ਸਾਈਨ ਕਰਵਾਏ ਆ।
ਮੈਂ ਝੂਠ ਨਹੀਂ ਬੋਲਦਾ ਜੀ।
ਤੁਸੀਂ ਕਹਿੰਦੇ ਹੋ ਵੀ ਸਾਈਨ ਮੈਂ ਨਹੀਂ ਕਰਵਾਏ?
ਨਹੀਂ।
ਆਧਾਰ ਕਾਰਡ ਨਹੀਂ ਬਣਵਾਇਆ?
ਨਹੀਂ।
ਤੁਸੀਂ ਨਹੀਂ ਬਣਵਾਇਆ?
ਉਹ ਦੇਗਾ ਓਏ ਪ੍ਰਮਾਤਮਾ ਓਏ। ਨਹੀਂ ਯਾਰ।
ਮੁੰਡੇ ਨੂੰ ਪੁੱਛੋ।
ਬਾਈ ਜੀ, ਆਇਓ ਆਇਓ ਤੁਸੀਂ। ਤੁਹਾਡੇ ਕੋਲੇ ਉਹ ਅੱਜ ਪ੍ਰੂਫ ਤਾਂ ਹੋਣਗੇ ਕੋਈ ਨਾ ਕੋਈ ਪ੍ਰੂਫ ਅੱਜ ਹੈਗੇ ਤੁਹਾਡੇ ਕੋਲੇ? ਇੱਕ ਵੀ ਪ੍ਰੂਫ? ਇੱਕ ਵੀ ਪ੍ਰੂਫ ਨਹੀਂ ਰੱਖਦੇ ਬਾਈ ਆਪਦੇ ਕੋਲ ਅਸੀਂ?
ਆਪਾਂ ਜੀ ਵੀ ਕਦੇ ਆਉਣਾ ਜੀ, ਆਪਣਾ ਲਾਇਸੈਂਸ ਤਾਂ ਜੇਬ 'ਚ ਹੀ ਹੁੰਦਾ ਜੀ ਆਪਣੇ।
ਲਾਇਸੈਂਸ
ਮੋਟਰਸਾਈਕਲ ਤੇ ਆਉਣਾ, ਲਾਇਸੈਂਸ ਤਾਂ ਜੇਬ 'ਚ ਹੀ ਹੁੰਦਾ ਜੀ।
ਲਾਇਸੈਂਸ, ਵੋਟਰ ਆਈਡੀ, ਆਧਾਰ, ਕੁਝ ਵੀ।
ਉਹ ਤਾਂ ਹੋਊ ਜੀ ਇਹਦੇ ਕੋਲ ਤਾਂ।
ਕੁਝ ਵੀ।
ਨਹੀਂ, ਉਹ ਦਿੱਤੇ ਹੋਏ ਜੀ, ਤਫਤੀਸ਼ ਚੱਲੀ ਜਾਂਦੀ ਹੈਗੀ।
ਨਹੀਂ, ਉਹ ਤਾਂ ਬਾਈ ਮੈਂ ਤੁਹਾਡੀ ਗੱਲ ਮੰਨ ਗਿਆ, ਉਹ ਤਾਂ ਇਨਕੁਆਇਰੀ ਚੱਲੀ ਜਾਂਦੀ, ਕੋਈ ਗੱਲ ਨਹੀਂ। ਮੈਂ ਉਹਦੀ ਗੱਲ ਕਰਦਾ ਵੀ ਇੱਕ ਵੀ ਆਈਡੀ ਕਾਰਡ ਤੁਹਾਡੇ ਕੋਲੇ ਹੋਵੇ ਵੀ ਤੁਸੀਂ ਉਸ ਪਿੰਡ ਦੇ ਵਸਨੀਕ ਹੋ, ਇੱਕ ਵੀ ਆਈਡੀ ਕਾਰਡ ਕੋਈ ਵੀ।
ਤੁਸੀਂ ਐਂ ਕਰੋ ਜੀ, ਅੱਜ ਇਹਦਾ ਘਰੇ ਚੱਲੋ।
ਇੱਕ ਦਾ ਘਰ ਵੇਖੋ ਜੀ।
ਇਹ ਆਧਾਰ ਕਾਰਡ ਹੋ ਗਿਆ, ਠੀਕ ਹੈ।
ਠੀਕ ਹੈ ਜੀ।
ਵੋਟਰ ਆਈਡੀ ਕਾਰਡ?
ਉਹ ਬਸ ਆਧਾਰ ਕਾਰਡ ਹੀ ਜੀ ਮੇਰੇ ਕੋਲ ਇਕੱਲਾ।
ਵੋਟਰ ਆਈਡੀ ਬਣਿਆ ਤਾਂ ਹੋਊਗਾ?
ਹਾਂ, ਹੈਗੇ ਆ ਜੀ।
ਡਰਾਈਵਿੰਗ ਲਾਇਸੈਂਸ ਦਿਖਾਓ ਚਲੋ, ਕਿਉਂਕਿ ਆਧਾਰ ਕਾਰਡ ਤਾਂ ਬਹੁਤ ਦਿਖਾ ਵੀ ਦਿੰਦੇ ਆ, ਡਰਾਈਵਿੰਗ ਲਾਇਸੈਂਸ ਬਹੁਤ ਬਣ ਵੀ ਜਾਂਦਾ ਇਹ ਤਾਂ ਕੁਝ।
ਆਧਾਰ ਕਾਰਡ ਦਾ ਆਪਣੇ
ਹੁਣ ਆਧਾਰ ਕਾਰਡ ਨਹੀਂ, ਹੁਣ ਤਾਂ ਹੈ ਨਹੀਂ ਜੀ ਆਪਣੇ ਕੋਲ ਐਵੇਂ ਕਹਿ ਦਈਏ।
ਤੋਂ ਫੋਨ ਘਰੇ ਹੋਊਗਾ, ਫੋਨ ਤੋਂ ਮੰਗਵਾ ਮਕਬੂਲ ਲਓ।
ਡੀਜੀ ਲਾਕਰ ਚ ਨਿਕਲੇ ਹੋਣਗੇ ਜੀ।
ਤੁਹਾਨੂੰ ਕਿਉਂ ਹੋਆ ਵੀ ਤੁਸੀਂ ਹੁਣ ਪਿੰਡ ਦੇ ਇਲਜ਼ਾਮ ਲਾਉਣੇ ਹੋ, ਸੈਕਟਰੀ ਸਾਹਿਬ ਤੇ ਇਲਜ਼ਾਮ ਲਾਉਣੇ ਹੋ, ਇਹ ਮੁੰਡੇ ਤੇ ਇਲਜ਼ਾਮ ਲਾਉਣੇ ਹੋ, ਤੁਹਾਨੂੰ
ਅਸੀਂ
ਤੁਸੀਂ ਕਿਉਂ ਲਾਉਣੇ ਹੋ? ਤੁਹਾਨੂੰ ਕੀ ਸ਼ੱਕ ਆ, ਕੀ ਸ਼ੰਕਾ ਤੁਹਾਨੂੰ?
ਅਸੀਂ ਇਲਜ਼ਾਮ ਨਹੀਂ ਲਾਉਂਦੇ, ਅਸੀਂ ਸੱਚ ਕਹਿਣੇ ਆ ਜੀ।
ਹਾਂ।
ਇਹ ਮੁੰਡਾ ਗਹਿਰੀ ਭਾਗੀ ਦਾ, ਤੁਸੀਂ ਗਹਿਰੀ ਭਾਗੀ ਚੱਲੋ, ਸਾਰੀ ਪੰਚਾਇਤ ਤੋਂ ਵਿਛਾ ਦਿੰਨਾ ਜੀ। ਜੋ ਪਿੰਡ ਦੇ ਨੇ ਕਹਿਤਾ ਵੀ ਇਹ ਸਾਡੇ ਪਿੰਡ ਦਾ ਬੰਦਾ ਨਹੀਂ ਜੀ, ਅਸੀਂ ਦੇਣਦਾਰ ਹਾਂ। ਅਸੀਂ ਤਿੰਨ ਪਿੰਡਾਂ ਦੀ ਪੰਚਾਇਤ ਸੁਸਾਇਟੀ ਹੈ ਜੀ, ਤਿੰਨੇ ਪਿੰਡਾਂ ਚੋਂ ਮੁੰਡਾ ਨਹੀਂ ਮਿਲਿਆ ਜੀ ਇਹਨਾਂ ਨੂੰ। ਗੁਰੂ ਘਰ ਚੱਲੋ ਜੀ, ਬਾਕੀ ਗੁਰਮੇਲ ਤਾਂ ਗੁਰੂ ਘਰ ਸਹੁੰ ਪਾ ਦੂਗਾ ਜੀ, ਇਹ ਪਾ ਦੂਗਾ ਜੀ।
ਗੁਰਮੇਲ ਸਹੁੰ ਪਾ ਦੇ।
ਇਹ ਪਾ ਦੂਗਾ।
ਇਹ ਤੋਂ ਸਹੁੰ ਪਵਾ ਦਿਓ, ਅਸੀਂ ਇੱਥੇ ਹੀ ਛੱਡ ਦਾਂਗੇ।
ਸਿਸਟਮ 'ਚ ਵੀ ਗੁਰੂ ਘਰ ਸਹੁੰ ਪਾ ਦੇ, ਮੈਂ ਸੱਚ ਮੰਨ ਲੂਆਂ ਵੀ ਮੈਥੋਂ ਗੁਰਮੇਲ ਮੋਰ ਲਵਾ ਕੇ ਲਿਆਇਆ। ਮੈਂ ਇਹ ਮੁੰਡੇ ਨੂੰ ਜਾਣਦਾ ਨਹੀਂ ਸੀਗਾ ਜੀ।
ਜਾਂ ਕਮੇਟੀ ਨੇ ਕਰਿਆ ਬਈ ਮੇਰਾ ਕੱਖ ਨਾ ਰਹੇ, ਜੇ ਕਮੇਟੀ ਦਾ ਨਾ ਕੱਖ ਰਹੇ, ਜੇ ਮੈਂ
ਗਲਤ ਪਾਇਆ, ਜੇ ਕਮੇਟੀ ਨੇ ਪਵਾਇਆ ਵੀ ਮੇਰਾ ਕੱਖ ਨਾ ਰਵੇ, ਅਸੀਂ ਬੰਦਾ ਰੱਖ ਲਾਂਗੇ।
ਅਸੀਂ ਨਾਲ
ਗੁਰੂ ਘਰ ਜਾ ਕੇ ਦੇ ਆ, ਗੁਰੂ ਘਰ ਨਾਲ ਹੈ।
ਤੁਸੀਂ ਹੁਣ ਆਏ ਹੋ ਜੀ, ਤੁਸੀਂ ਤੁਸੀਂ ਕਾਰ ਤੇ ਆਏ ਹੋ ਜੀ,
ਅਰਦਾਸ ਕਰਾ ਦੇ ਇੱਥੇ ਬਸ।
ਰਹਿੰਦਾ ਵੀ ਨਹੀਂ।
ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਤਾਂ ਹੈਗਾ ਨਾ ਜੀ? ਨਾ ਆਪਣੇ ਕੋਲੇ ਵੀ ਆਪਣੇ ਫੋਨ 'ਚ ਹੁੰਦਾ ਜੀ।
ਐਵੇਂ ਤਾਂ ਤੁਸੀਂ ਤੁਰੇ ਨਹੀਂ ਫਿਰਦੇ ਜੀ। ਇਹਦੇ ਕੋਲ ਇੱਕ ਪ੍ਰੂਫ ਹੀ ਕੱਢੋ ਜੀ। ਆਧਾਰ ਕਾਰਡ ਤਾਂ ਅਪਡੇਟ ਹੋ ਜਾਂਦੇ ਜੀ, ਵਾਧੂ ਡਰੈਸ ਚੇਂਜ ਹੋਈ ਜਾਂਦੇ ਜੀ। ਤੁਸੀਂ ਕਟਾਰ ਸਿੰਘ ਵਾਲਿਆਂ ਨੂੰ ਕੋਈ ਘਰ ਦਿਖਾਵੇ।
ਫਿਰ ਤੁਹਾਨੂੰ ਕਿਉਂ ਲੱਗਦਾ ਵੀ ਐਸਾ ਕੁਝ, ਜਿਵੇਂ ਤੁਸੀਂ ਗੱਲ ਉਹਦੇ ਤੇ ਵੀ ਕਿਹਾ ਵੀ ਗਹਿਰੀ ਭਾਗੀ ਦਾ ਸੈਕਟਰੀ ਸਾਹਿਬ ਨੇ ਐਸਾ ਕੁਝ ਕਿਉਂ ਕੀਤਾ ਹੋ ਸਕਦਾ?
ਪੈਸੇ ਲਏ ਜੀ, ਅਸੀਂ ਮੁੱਕਰਦੇ ਨਹੀਂ। ਸੀਐਮ ਸਾਹਿਬ ਤਾਂ ਕਿੱਡੀਆਂ ਦੇਖੋ ਸਖਤ ਗਾਈਡਲਾਈਨ ਉਹਨਾਂ ਦੀਆਂ ਜੀ ਕਰਪਸ਼ਨ ਦੇ ਵਿਰੁੱਧ, ਤੇ ਇੱਥੇ ਬਹਿ ਕੇ ਕਰਪਸ਼ਨ ਕਰੀ ਦਾ ਹਜੇ ਵੀ ਤਿੰਨ ਪਿੰਡਾਂ ਨੂੰ ਮੰਨ ਨਹੀਂ ਰਿਹਾ ਜੀ। ਇੰਸਪੈਕਟਰ ਸਾਹਿਬ ਇੱਥੇ ਖੜੇ ਆਕਾਸ਼ਦੀਪ, ਉਹ ਵੀ ਨਹੀਂ ਮੰਨ ਰਹੇ। ਸਾਨੂੰ ਕਹਿੰਦੇ ਮੈਂ ਕੈਮਰੇ ਸਾਹਮਣੇ ਨਹੀਂ ਕਹਿ ਸਕਦਾ ਵੀ ਇਹ ਕਟਾਰ ਸਿੰਘ ਵਾਲੇ ਦਾ ਹੈ, ਉਹ ਤਾਂ ਗਹਿਰੀ ਦਾ, ਕਹਿੰਦੇ ਮੂੰਹ ਸੀ ਆਖਦਾ।
ਇੰਸਪੈਕਟਰ ਆਉਂਗੇ ਸਰ, ਇੱਕ ਮਿੰਟ ਪਲੀਜ਼।
ਇਹਨਾਂ ਦਾ ਸਾਈਨ ਹੈ ਜੀ।
ਆਉਂਗੇ। ਇਹ ਸਰ ਕਿੱਥੋਂ ਦਾ ਨੇ ਜਿਹੜੇ ਬਾਈ ਦੀ ਇਹ ਜਿਹੜਾ ਇਹ ਰੌਲਾ ਪੂਰਾ ਸਾਰਾ ਤੁਹਾਨੂੰ ਧਿਆਨ ਚ ਆ ਤੁਹਾਡੇ? ਕੀ ਹੈ ਜੀ ਰੌਲਾ?
ਇਹ ਰਿਕਰੂਟਮੈਂਟ ਹੋਈ ਸੀਗੀ ਜੀ ਇਹਨਾਂ ਦੀ। ਇਹ ਇਹਨਾਂ ਨੇ ਦਸਤਾਵੇਜ਼ ਜਿਹੜੇ ਪੇਸ਼ ਕੀਤੇ ਗਏ ਉਹਦੇ ਵਿੱਚ ਐਡਰੈਸ ਕਟਾਰ ਸਿੰਘ ਵਾਲੇ ਦਾ ਇਹਨਾਂ ਨੇ ਦਿਖਾਇਆ ਗਿਆ ਜੀ। ਉਸ ਤੋਂ ਬਾਅਦ ਜਿਹੜੀ ਪਿੰਡ ਵਾਲਿਆਂ ਵੱਲੋਂ ਸਾਨੂੰ ਜਾਣਕਾਰੀ ਮਿਲੀ ਕਿ ਇਹ ਇੱਥੋਂ ਦਾ ਨਹੀਂ ਜੀ, ਉਹ ਮੈਟਰ ਸਾਡੇ ਹਾਇਰ ਅਥਾਰਟੀ ਡੀਆਰ ਸਾਹਿਬ ਕੋਲੇ ਆਲਰੇਡੀ ਕੰਪਲੇਂਟ ਦੇ ਵਿੱਚ ਹੈ। ਉਸੇ ਦੇ ਮੱਦੇਨਜ਼ਰ ਉਹਨਾਂ ਨੇ ਇਸ ਨੂੰ ਤੁਰੰਤ ਸਸਪੈਂਡ ਕਰਤਾ ਜੀ, ਤੇ ਜਿਹੜਾ ਸੈਕਟਰੀ ਸੀ ਉਹਦਾ ਚਾਰਜ ਕੱਟ ਕੇ ਝੁੰਬਾ ਸੁਸਾਇਟੀ ਦੇ ਸੈਕਟਰੀ ਨੂੰ ਵਾਧੂ ਚਾਰਜ ਦਿੱਤਾ ਸੀਗਾ ਉਸੇ ਹੀ ਮੁੱਦੇ ਤੇ ਮੈਂ ਅੱਜ ਉਹਨਾਂ ਦੀ ਜੁਆਇਨ ਕਰਵਾਉਣ ਆਇਆ ਸੀਗਾ ਨਵੇਂ ਸੈਕਟਰੀ ਦੀ, ਤੇ ਇਹਦੇ ਮੁਅੱਤਲੀ ਅਧੀਨ ਮਤਾ ਪਾਉਣ ਆਇਆ ਸੀ।
ਜੀ। ਹਾਂਜੀ।
ਇੱਕ ਸਾਡੀ ਬੇਨਤੀ ਉਹ ਕਹਿੰਦੇ ਇੰਸਪੈਕਟਰ ਸਾਹਿਬ ਵੀ ਇੱਥੋਂ ਦਾ ਹੈ, ਕਟਾਰ ਸਿੰਘ ਦਾ, ਇਹਨਾਂ ਦੇ ਬਿਹੇਵ ਤੇ ਮੰਨ ਲਿਆ ਜੀ। ਜਦੋਂ ਸਾਈਨ ਕਰਿਆ ਕਮੇਟੀ ਉਹਨਾਂ ਪੁੱਛੋ ਸਾਹਮਣੇ ਬੈਠੀ ਸੀ, ਘਰੋਂ ਜਾ ਜਾ ਸਾਈਨ ਕਰਾਈ ਗਏ।
ਸਸਪੈਂਡ ਕਰਤਾ, ਸਸਪੈਂਡ ਕਰਤਾ।
ਨਹੀਂ, ਅੱਜ ਦੀ ਗੱਲ ਹੀ, ਅੱਜ ਤਾਂ ਸਾਰੀ ਕਮੇਟੀ ਨੇ ਇੱਥੇ ਸੱਦ ਲਈ ਸਸਪੈਂਡ ਕਰਨ ਵਾਸਤੇ। ਜਦੋਂ ਮੁੰਡਾ ਰੱਖਣਾ ਸੀ ਉਦੋਂ ਹਰ ਇੱਕ ਦੇ ਘਰੇ ਤੁਰੇ ਫਿਰੇ ਜੀ।
ਸਾਨੂੰ ਮੀਤ ਪ੍ਰਧਾਨ ਨੂੰ ਬੁਲਾਏ ਨਹੀਂ।
ਆ ਸਹੀ
ਨਾ ਮੈਂ ਮੀਤ ਪ੍ਰਧਾਨ ਹੈ।
ਮੁਲਾਜ਼ਮ ਭਰਤੀ ਦਾ ਜਿਹੜਾ ਹੁੰਦਾ ਇਹ ਕਮੇਟੀ ਨੇ ਰੱਖਣਾ ਹੁੰਦਾ।
ਹਾਂਜੀ।
ਮਹਿਕਮੇ ਦਾ ਹੁੰਦਾ ਕਿ ਸਾਰੀ ਪ੍ਰਕਿਰਿਆ ਸਹੀ ਤਰੀਕੇ ਨਾਲ।
ਮੈਨੂੰ ਇੱਕ ਜਾਣਕਾਰੀ ਦੇ ਦਿਓ, ਹੋ ਸਕਦਾ ਮੈਨੂੰ ਜਾਣਕਾਰੀ ਨਾ ਹੋਵੇ। ਜਿੱਦਾਂ ਤੁਸੀਂ ਕਿਹਾ ਕਿ ਕਮੇਟੀ ਨੇ ਰੱਖਣਾ ਹੁੰਦਾ, ਕਮੇਟੀ ਦੇ ਮੀਤ ਪ੍ਰਧਾਨ ਸਾਹਿਬ ਆਪਣੇ ਕੋਲੇ ਖੜੇ ਨੇ, ਪਿੰਡ ਵਾਸੀ ਪ੍ਰਧਾਨ ਵੀ ਕੋਲੇ ਖੜੇ ਨੇ, ਇਹ ਕਹਿੰਦੇ ਨੇ ਕਿ ਸਾਥੋਂ ਪੁੱਛਿਆ ਤੱਕ ਨਹੀਂ ਗਿਆ। ਤੁਸੀਂ ਦੱਸੋ ਕਿ ਇਹ ਫਿਰ ਪ੍ਰਕਿਰਿਆ ਲੀਗਲੀ ਹੋਈ ਹੈ ਜਾਂ ਇਲੀਗਲੀ ਹੋਈ ਹੈ?
ਜਿਹੜੀ ਪ੍ਰਕਿਰਿਆ ਹੋਈ ਹੈ ਜੀ ਉਹਦੇ ਵਿੱਚ ਜਿਹੜੀ ਪੇਸ਼ ਸਾਡੇ ਵੱਲ ਚੀਜ਼ ਕੀਤੀ ਗਈ ਹੈ ਉਹਦੇ ਵਿੱਚ ਸਾਰਿਆਂ ਦੇ ਸਾਈਨ ਸੀਗੇ। ਇਹਨਾਂ ਨੂੰ ਧੋਖੇ ਨਾਲ ਕਰਵਾਏ ਗਏ ਜਾਂ ਇਹ ਚੀਜ਼ ਕਰਵਾਈਆਂ ਗਈਆਂ, ਉਹ ਅਫੀਸ਼ੀਅਲਸ ਕੋਲੇ ਆਲਰੇਡੀ ਕੰਪਲੇਂਟ ਚੱਲ ਰਹੀ ਹੈ।
ਦੱਸੋ, ਇਹ ਕਹਿੰਦੇ ਸਾਡੇ ਕੋਲ ਸਾਈਨ ਸਾਰਿਆਂ ਦੇ ਆ।
ਜਦੋਂ ਜੀ ਆਪਾਂ ਭਰਤੀ ਕਰਦੇ ਆ ਵੀ ਇਹਦਾ ਕੋਈ ਹੈ ਰੂਲ ਵੀ ਇੰਸਪੈਕਟਰ ਕੱਲਾ ਸਾਈਨ ਕਰੇ, ਵੀ ਉਹਦਾ ਕਮੇਟੀ ਕੋਲੇ ਚਾਹੀਦੀ ਹੈ ਕਿ ਨਹੀਂ ਚਾਹੀਦੀ, ਇਹ ਗੱਲ ਪੁੱਛੋ ਜੀ ਇਹਨਾਂ ਨੂੰ ਵੀ ਕਮੇਟੀ ਉਦੋਂ ਹਾਜ਼ਰ ਚਾਹੀਦੀ ਹੈ ਕਿ ਨਹੀਂ ਚਾਹੀਦੀ।
ਇਹ ਜਿਹੜੀ ਹਾਂਜੀ ਪ੍ਰਕਿਰਿਆ ਦੇ ਵਿੱਚ ਜਿੰਨੇ ਵੀ ਆਪਣੇ ਮਤੇ ਆ ਤਕਰੀਬਨ 6 ਵਾਰੀ ਮਤੇ ਪਾਏ ਗਏ ਆ। 6 ਦੇ 6 ਵਾਰੀ ਦੇ ਵਿੱਚ ਸਾਰੀ ਕਮੇਟੀ ਦੇ ਸਾਈਨ ਆ। ਉਸ ਤੋਂ ਬਾਅਦ ਆਮ ਇਜਲਾਸ ਕਰਵਾਈ ਗਈ ਹੈ, ਉਹਦੇ ਵਿੱਚ 178 ਮੈਂਬਰਾਂ ਦੇ ਸਾਈਨ ਹੈ। ਹੁਣ ਜੇ ਇਹਨਾਂ ਨੇ ਧੋਖੇ ਨਾਲ ਕਰਵਾਏ ਤੇ ਉਹ ਤਫਤੀਸ਼ ਦੇ ਮੁੱਦਾ, ਜੇ ਉਹ ਆਪਣਾ ਗਲਤ ਹੈ ਤਾਂ ਇਹਨਾਂ ਨੂੰ ਸਸਪੈਂਡ ਤਾਂ ਕਰ ਹੀ ਦਿੱਤਾ ਗਿਆ, ਇਹ ਭਰਤੀ ਨੂੰ ਵੀ ਖਾਰਜ ਕਰ ਦਿੱਤਾ ਜਾਊਗਾ।
ਨਹੀਂ, ਅਸੀਂ ਇਹ ਚੀਜ਼ ਪੁੱਛ ਰਹੇ ਹਾਂ, ਤੁਸੀਂ ਕਹਿ ਰਹੇ ਹੋ ਵੀ ਉਦੋਂ ਜਦੋਂ ਆਪਣੇ ਸਾਈਨ ਹੋਏ ਆ ਉਦੋਂ ਕਮੇਟੀ ਸੀ ਸਾਹਮਣੇ, ਅਸੀਂ ਇਹ ਚੀਜ਼ ਪੁੱਛ ਰਹੇ ਹਾਂ।
ਅਸੀਂ ਇਹ ਪੁੱਛ ਰਹੇ ਹਾਂ,
ਅਸੀਂ ਇਹ ਚੀਜ਼ ਪੁੱਛ ਰਹੇ ਹਾਂ।
ਸਾਈਨ ਦਾ ਨਹੀਂ ਪੁੱਛਣਾ ਜੀ,
ਅਸੀਂ ਇਹ ਪੁੱਛਣਾ ਜੀ ਕਮੇਟੀ ਮੈਂ ਸਾਹਮਣੇ ਸੀ ਕਿਉਂ ਦੱਸਦੇ ਯਾਰ?
ਐਸੇ ਲੋਟ ਇਕੱਠ ਸੀ।
ਹਾਂ, ਇੱਕ ਗੱਲ ਪੁੱਛਣੀ ਅਸੀਂ।
ਅਲਾਸ ਬੁਲਾਇਆ ਗਿਆ
ਵੀ ਕਮੇਟੀ ਸਾਹਮਣੇ ਸੀਗੀ।
ਆਪਾਂ ਜਵਾਬ ਲੈ ਲਈ ਇੰਸਪੈਕਟਰ ਸਾਹਿਬ। ਹਾਂਜੀ, ਹੁਣ
ਇਹ ਤਫਤੀਸ਼ ਦਾ ਮੁੱਦਾ ਹੈ ਜੀ, ਹਾਇਰ ਅਫੀਸ਼ੀਅਲਸ ਕੋਲ ਚੱਲ ਰਹੀ ਹੈ। ਜੇ ਕਮੇਟੀ ਸਾਈਨ ਨਹੀਂ ਹੋਊਗੀ ਤਾਂ ਉਹ ਖਾਰਜ ਹੋ ਜਾਊਗੀ ਭਰਤੀ।
ਨਹੀਂ, ਉਸ ਵੇਲੇ ਸੀਗੀ ਕਮੇਟੀ ਹਾਜ਼ਰ ਸੀਗੀ ਜਾਂ
ਇਹ ਤਫਤੀਸ਼ ਦਾ ਮੁੱਦਾ? ਹਾਂਜੀ ਹਾਂ, ਹਾਂਜੀ ਤਫਤੀਸ਼ ਦਾ ਮੁੱਦਾ ਜੀ, ਇਹ ਤਫਤੀਸ਼ ਦੇ ਵਿੱਚ ਹੀ ਹਾਜ਼ਰ ਹੋਊਗੀ।
ਨਹੀਂ ਮੈਂ ਗੱਲ ਕਰਾਂ ਬਾਈ ਜੀ ਉਹਦੇ ਤੁਹਾਡੇ ਕੋਲ
ਚੋਣ ਮੈਂ ਅਸੀਂ ਹਾਜ਼ਰ ਸੀਗੇ, ਦੱਸੋ।
ਓਕੇ।
ਹਾਂ, ਸਬ ਕਮੇਟੀ ਪ੍ਰਧਾਨ ਹੈ, ਮੀਤ ਪ੍ਰਧਾਨ ਹੈ।
ਇੱਕ ਹੋਰ ਵੀ ਹੈ, ਸਰਪੰਚ ਸਾਹਿਬ ਕਿੱਥੇ ਆ? ਸਰਪੰਚ ਸਾਹਿਬ ਜਦੋਂ ਹੁਣ ਇਹ ਤਾਂ ਇਹ ਸਸਪੈਂਡ ਉਹ ਕਹਿੰਦੇ ਕਰਤਾ, ਮਤਲਬ ਉਹ ਸਸਪੈਂਡ ਹੀ ਕਰਤਾ ਫਿਰ ਤਾਂ ਠੀਕ ਹੈ, ਜੋ ਉਹ ਕਹਿੰਦੇ ਸਸਪੈਂਡ ਕਰਤਾ ਹਜੇ ਇਨਕੁਆਇਰੀ ਚੱਲੀ ਜਾਂਦੀ ਹੈ ਫਿਰ ਤਾਂ ਕੋਈ ਰੌਲਾ ਹੀ।
ਜਦੋਂ ਤੁਹਾਨੂੰ ਮੈਂ WhatsApp ਵੀ ਕਰਿਆ ਸੀ, ਜਿਹੜੀ ਦੀ ਗਾਈਡਲਾਈਨ ਆਪਾਂ ਭਰਤੀ ਰੱਦ ਕਰ ਸਕਦੇ ਹਾਂ।
ਹਾਂ
ਮੰਨ ਲਓ ਇੱਥੇ ਭਰਤੀ ਹੋਇਆ ਮੁੰਡਾ ਜੀ, ਤਿੰਨ ਪਿੰਡ ਗਾਂਹ ਜਾ ਕੇ ਉਹਨੂੰ ਜੁਆਇਨ ਕਰਾਤਾ ਜੀ, ਸਾਡੀ ਸੀਟ ਤਾਂ ਖਰਾਬ ਹੋ ਗਈ।
ਹੂੰ ਹੂੰ ਹੂੰ
ਜਾਂ ਦੱਸੋ ਵੀ ਇੱਥੇ ਮੁੰਡਾ ਹੋਰ ਰੱਖ ਸਕਦੇ ਜੀ?
ਸਾਡੇ ਬੱਚੇ
ਹੂੰ
ਸਾਡੇ ਤਿੰਨ ਪਿੰਡਾਂ 'ਚ ਕੋਈ ਜਵਾਕ ਤਾਂ ਲੱਗਦਾ ਜੀ, ਮੈਂ ਨਹੀਂ ਕਹਿੰਦਾ ਮੈਂ ਲੱਗਣਾ ਜਾਂ ਮੇਰੇ ਪਰਿਵਾਰ 'ਚੋਂ ਕਿਸੇ ਨੇ, ਕੋਈ ਬੰਦਾ ਤਾਂ ਲੱਗਦਾ ਤਿੰਨ ਪਿੰਡਾਂ 'ਚੋਂ ਜੀ।
ਹੂੰ ਹੂੰ ਹੂੰ।
ਹਲੇ ਐਲੀਗੇਸ਼ਨ ਲਾਉਂਦਾ ਜੀ, ਪੈਸੇ ਖਾ ਗਏ, ਐਂ ਖਾ ਗਏ, ਐਂ ਖਾ
ਹਜੇ ਐਲੀਗੇਸ਼ਨ ਲਾਉਂਦਾ ਵੀ ਸਰਪੰਚ ਪੈਸੇ ਖਾਂਦਾ ਇਹ। ਇਹ ਤਾਂ ਮੈਂ ਮੇਰੇ ਤੇ ਇਹ ਗੁਰਮੇਲ ਸਿੰਘ ਸੈਕਟਰੀ ਨੂੰ ਕਿਹਾ ਮਾਨਹਾਨੀ ਦਾ ਮੈਂ ਕੇਸ ਵੀ ਕਰੂੰ ਇਹ ਤੇ ਜੀ।
ਇਹ ਕਿਹਨਾਂ ਦੇ ਵੱਲੋਂ ਕਿਹਾ ਗਿਆ ਵੀ? ਹਾਂ, ਇਹ
ਇਹ ਕਿਹਾ ਵੀ
ਮਾਨਹਾਨੀ ਦਾ ਇਹਨੂੰ ਉੱਥੋਂ ਦਾ ਹੀ ਵਿਖਾਵਾਂਗੇ ਜਿੱਥੇ
ਕਿਹਨਾਂ ਦੇ ਕੋਲੇ ਕਿਹਾ ਵੀ ਇਹ ਸਰਪੰਚ ਪੈਸੇ?
ਆ ਸਾਰੇ ਗਵਾਹ ਜੀ ਬੰਦੇ, ਆਹ ਬੰਦੇ ਸਾਰੇ ਖੜੇ ਸੀ ਇੱਥੇ ਜਦੋਂ ਇਹ ਬੰਦੇ ਨੇ ਇਹ ਗੱਲ ਕਹੀ ਆ ਕੇ ਮੈਨੂੰ।
ਉੱਥੋਂ ਜਾਣਾ।
ਹਾਂ
ਇੰਸਪੈਕਟਰ ਵੀ ਸੀ, ਜਿਹੜੇ ਚਾਰਜ ਲੈਣ ਆਏ ਬੰਦੇ ਉਹ ਵੀ ਇੱਥੇ ਸੀ।
ਸਰ, ਸੈਕਟਰੀ ਸਾਹਿਬ ਇਹ ਗੱਲ ਕਹੀ ਆ ਤੁਸੀਂ ਕਿ ਪੈਸੇ ਖਾਂਦਾ ਸਰਪੰਚ?
ਪੈਸੇ ਖਾਂਦੇ ਮੈਂ ਨਹੀਂ ਕਿਹਾ ਜੀ, ਪੈਸੇ ਖਾਂਦੇ ਮੈਂ ਨਹੀਂ ਕਿਹਾ, ਪੈਸੇ ਖਾਂਦੇ ਮੈਂ ਨਹੀਂ ਕਿਹਾ ਜੀ, ਨਹੀਂ ਕਿਹਾ ਜੀ, ਨਹੀਂ ਕਿਹਾ। ਇੱਕ ਹੀ ਬੰਦਾ ਕਹਦੇ।
ਮਤਲਬ ਹੁਣ ਚਲੋ ਜਿਹੜੀ ਇੱਕ ਮਿੰਟ ਬਾਈ, ਜਿਹੜੀ ਜਿਵੇਂ ਹੁਣ ਇਨਕੁਆਇਰੀ, ਜਿਹੜੀ ਇਨਕੁਆਇਰੀ ਚੱਲੀ ਜਾਂਦੀ ਉਹ ਤੋਂ ਤੁਸੀਂ
ਇਸ ਗੱਲ ਦੀ ਗਲਤੀ ਵੀ ਮੰਨਣਾ ਚੁੱਕਿਆ ਤੂੰ ਪਹਿਲਾਂ ਤੁਹਾਡੇ ਆਉਣ ਤੋਂ ਪਹਿਲਾਂ ਇਹ ਕਹਿੰਦਾ ਮੈਂ ਪੈਰੀ ਹੱਥ ਲਾ ਲੈਣਾ ਵੀ ਤੁਸੀਂ ਆਹ ਗੱਲ ਨਾ ਕਰੋ, ਪੱਤਰਕਾਰਾਂ ਨੂੰ ਸੱਦੋ, ਮੈਂ ਪੈਰੀ ਹੱਥ ਲਾਣਾ ਸਰਪੰਚ ਨੂੰ ਕਹਿੰਦਾ।
ਆ ਤਾਂ ਨਾਲ ਦੇ ਪਿੰਡ ਦੇ ਜੀ, ਮੈਨੂੰ ਕਹਿੰਦਾ ਪੈਰੀ ਹੱਥ ਲਵਾਲਾ, ਪੱਤਰਕਾਰਾਂ ਨੂੰ ਨਾ ਸੱਦ, ਮੇਰਾ ਜਲੂਸ ਨਿਕਲਦਾ।
ਹਾਂ,
ਆਹ ਬੰਦੇ ਖੜੇ ਜੀ, ਜੇ ਸਹੁੰ ਪਾ ਦੇ ਗ੍ਰੰਥ ਸਾਹਿਬ ਦਾ ਧਰਦੇ ਜੀ, ਆਪਾਂ ਵਾਲਾ ਢਿੱਡ ਦੀ ਟੱਪ ਜਾਂਗੇ।
ਗਲਤੀ ਹੋ ਗਈ। ਇਹਦਾ ਕੋਈ ਦੀਨਮਾਨ ਨਹੀਂ ਹੈਗਾ ਜੀ, ਇਹ ਚੋਰ ਹੈ, ਸਿਰੇ ਦਾ ਚੋਰ ਹੈ।
ਇਹਦਾ ਦੀਨਵਾਨ ਹੀ ਨਹੀਂ ਮੰਨਿਆ
ਸ਼ੁਰੂ ਤੋਂ ਇਹਨੇ ਇੱਟਾਂ ਉੱਟਾਂ 'ਚ ਵੀ ਸਾਰੇ ਕਾਸੇ 'ਚ ਘਟਾਲਾ ਕਰਿਆ ਇਸ ਬੰਦੇ ਨੇ।
ਤੁਸੀਂ ਐ ਜਨਾਬ ਇੱਕ ਮਿੰਟ ਕਰੋ, ਆਪਾਂ ਹਰ ਕਮੇਟੀ ਖੜੀ ਹੈ, ਸਾਰਾ ਪਿੰਡ ਖੜਾ ਹੈ। ਕਟਾਰ ਸਿੰਘ ਘਰ ਦਿਖਾ ਦਿਓ ਇਹਦਾ,
ਇਹਨੇ ਪਹਿਲੇ
ਇਹਦਾ।
ਕਟਾਰ ਸਿੰਘ ਹੁਣ ਚੱਲਦੇ ਘਰ ਦਿਖਾ ਦਿਓ, ਅਸੀਂ ਹਾਰੇ ਜਿੱਤਿਆ।
ਚਲੋ ਉਹ ਤਾਂ ਹੁਣ ਉਹਨਾਂ ਨੇ ਕਿਹਾ ਸਸਪੈਂਡ ਕਰਤਾ, ਉਹ ਇਨਕੁਆਇਰੀ ਉਹਦੀ ਚੱਲ ਰਹੀ ਆ, ਉਹ ਜਦੋਂ ਮੰਨ ਲਓ ਜੇ ਉਹਦਾ ਨਤੀਜਾ ਉਦੋਂ ਬਾਅਦ ਦੀ ਗੱਲ ਆ।
ਨਹੀਂ ਅਸੀਂ ਕਹਿੰਦਾ ਪੱਤਰ ਸਾਹਿਬ ਘਰ ਦਿਖਾ ਦੇ ਸਾਨੂੰ, ਅਸੀਂ ਮੰਨ ਜਾਂਗੇ, ਅਸੀਂ ਕੇਸ ਵਾਪਸ ਲੈ ਲਾਂਗੇ।
ਤੁਹਾਨੂੰ ਘਰ ਤਾਂ ਦਿਖਾ ਹੀ ਸਕਦਾ ਜੀ ਇਹ।
ਘਰ ਤਾਂ ਦਿਖਾ ਦੇ ਨੂੰ
ਹਾਂ
ਤੁਸੀਂ ਗਹਿਰੀ ਜਾ ਵੜੋ, ਪੂਰੀ ਪੰਚਾਇਤ ਨੂੰ ਮੈਂ ਫੋਨ ਕਰ ਦੇਣਾ ਜੀ, ਉੱਥੇ ਜਾ ਕੇ ਪੁੱਛ ਲਓ ਵੀ ਇਹ ਬੰਦਾ ਕਿੱਥੋਂ ਦਾ ਜੀ।
ਕਟਾਰ ਸਿੰਘ ਵਾਲੇ। ਗਹਿਰੀ ਪੰਚਾਇਤ ਗਵਾਹੀ ਦਿੰਦੀ ਹੈ, ਕਹਿੰਦੇ ਵੀ ਗਹਿਰੀ ਦਾ।
ਗਹਿਰੀ ਪੰਚਾਇਤ ਗਵਾਹੀ ਦਿੰਦੀ ਹੈ ਵੀ ਸਾਡੇ ਪਿੰਡ ਦਾ ਜੀ।
ਤੁਸੀਂ ਪਿੰਡ ਵਾਸੀ ਜਿਵੇਂ ਹੁਣ ਤੁਸੀਂ ਚਾਹੁੰਦੇ ਕੀ ਹੋ? ਜਿਵੇਂ ਤੁਸੀਂ ਰਸਤਾ ਰੋਕਿਆ ਸੀ ਬਾਅਦ, ਤੁਸੀਂ ਚਾਹੁੰਦੇ ਕੀ ਹੋ ਪਿੰਡ ਵਾਸੀ?
ਅਸੀਂ ਰਸਤਾ ਨਹੀਂ ਰੋਕਿਆ ਜੀ, ਇਹ ਭੱਜਦੇ ਸੀਗੇ ਜੀ, ਇਹ ਇਲਜ਼ਾਮ ਲਾ ਕੇ ਮੁੜ ਕੇ ਭੱਜਦਾ ਸੀ ਗੁਰਮੇਲ ਸਿੰਘ ਜੀ।
ਹਾਂ ਹਾਂ ਹਾਂ
ਅਸੀਂ ਚਾਹੁੰਦੇ ਹਾਂ ਜੀ ਇਹ ਤੇ 420 ਦਾ ਪਰਚਾ ਦਰਜ ਹੋਵੇ, ਭਰਤੀ ਕੈਂਸਲ ਹੋਵੇ, ਸਾਡੇ ਤਿੰਨੇ ਪਿੰਡਾਂ 'ਚ ਕੋਈ ਮੁੰਡਾ ਲੱਗੇ ਜੀ।
ਹਾਂ
ਬੇਸ਼ੱਕ ਮੈਨੂੰ ਉਸ ਦਿਨ ਪਿੰਡ 'ਚ ਵੀ ਨਾ ਹੋਵਾਂ ਮੈਂ ਤਾਂ, ਮੇਰੇ ਤਾਂ ਮਗਰੋਂ ਰੱਖ ਦੇਣਾ, ਤਿੰਨੇ ਪਿੰਡਾਂ 'ਚ ਕੋਈ ਮੁੰਡਾ ਲੱਗੇ ਜੀ, ਸਾਡੀ ਤਾਂ ਇਹ ਮੰਗ ਹੈ ਜੀ।
ਹਾਂ ਹੂੰ ਹੂੰ। ਤਿੰਨਾਂ ਪਿੰਡਾਂ 'ਚੋਂ ਕੋਈ ਮੁੰਡਾ ਮਰ ਜੇ।
ਉਹ ਵੋਟਰ ਸੂਚੀ ਆ ਗਈ ਜੀ, ਉਹ ਪ੍ਰਧਾਨ ਸਾਹਿਬ ਵੋਟਰ ਸੂਚੀ ਲਈ ਫਿਰਦੇ ਆ, ਉਹਨਾਂ ਕੋਲੇ ਵੋਟਰ ਸੂਚੀ ਵੀ ਹੈ ਜੀ, ਇਹਨੇ ਪਿੰਡ ਵੋਟ ਪਾਈ ਆ ਆਪਦੇ,
ਹਾਂ ਵੋਟਰ ਸੂਚੀ ਦਿਖਾਇਓ।
ਉਹਨਾਂ ਕੋਲੇ ਵੋਟਰ ਸੂਚੀ ਵੀ ਹੈ ਜੀ।
ਵੋਟਰ ਸੂਚੀ ਉਹ ਗਹਿਰੀ ਭਾਗੀ ਪਿੰਡ ਦੀ।
ਗਹਿਰੀ ਭਾਗੀ 11 ਨੰਬਰ ਵਾਰਡ 'ਚ ਹੈ ਜੀ।
ਸਾਨੂੰ ਕੋਈ ਨਹੀਂ ਸੀਗਾ, ਸਾਰਾ ਲਾਸ ਬੁਲਾਇਆ ਜਾਂਦਾ, ਉਹਦੇ ਹਿਸਾਬ ਨਾਲ ਰੱਖਿਆ ਜਾਂਦਾ ਵੀ ਗ੍ਰੈਜੂਏਸ਼ਨ ਬੰਦਾ ਕੋਈ ਵੀ ਭਲਾਂ ਦੀ ਬਾਹਰੋਂ ਰੱਖਿਆ ਜਾਂਦਾ। ਸਾਰੀ ਕਮੇਟੀ ਨੂੰ ਸੱਦ ਕੇ, ਸਾਰਿਆਂ ਨੂੰ ਸੱਦ ਕੇ ਇਹਨੇ ਧੋਖੇ ਧੜੀ ਦੇ ਵਿੱਚ ਸਾਰਾ ਕੁਝ ਕਰਿਆ। ਸਾਰੀ ਕਮੇਟੀ ਦੇ ਨੂੰ, ਸਾਰੀ ਕਮੇਟੀ ਨੂੰ, ਹਾਂ ਪੰਚਾਇਤ ਨੂੰ ਸਾਰਿਆਂ ਨੂੰ ਰੱਖ ਕੇ ਇਹਦੇ ਵਿੱਚ ਉਲਝਾ ਕੇ ਸਾਨੂੰ ਇਹਦੇ ਵਿੱਚ ਉਲਝਾਇਆ, ਇਹਦੇ ਵਿੱਚ ਉਲਝਾ ਕੇ ਇਹਨੇ ਸਾਰਾ ਕੁਝ ਕਰਿਆ।
ਪ੍ਰਧਾਨ ਜੀ ਜੋ ਨਿਯੁਕਤੀ ਹੋਈ ਆ, ਇਹ ਕਹਿੰਦੇ ਇੰਸਪੈਕਟਰ ਸਾਹਿਬ ਕਹਿੰਦੇ ਸੀ ਕਿ ਤਿੰਨ ਜਣੇ ਹਾਜ਼ਰ ਸੀ, ਹਾਜ਼ਰ ਸੀ ਕੋਈ ਤਿੰਨ?
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸਾਰੇ।
ਹਾਂਜੀ।
ਤਲਵੰਡੀ ਸਾਹਿਬ ਉਹ ਦੇਖ ਕਰਾ ਰਹੇ ਆ, ਜਾ ਕੇ ਸਹੁੰ ਪਾ ਦੇਣ ਜੇ ਅਸੀਂ ਹਾਜ਼ਰ ਸੀ।
ਕੋਈ ਕਮੇਟੀ
ਮਤਲਬ ਹੀ ਨਹੀਂ ਜੀ, ਇਹ ਇੰਸਪੈਕਟਰ ਜਾਣਦਾ, ਮੈਂ ਪ੍ਰਧਾਨ ਆ, ਡੀਆਰ ਦੇ ਸਾਹਮਣੇ ਵੀ ਗੱਲ ਹੋਈ ਹੈ। ਮੈਨੂੰ ਮੈਂ ਇਹ ਕਿਹਾ ਆਹ ਇੰਸਪੈਕਟਰ ਹੈ, ਮੈਂ ਕਿਹਾ ਜੀ ਸਾਡੇ ਆ, ਕਹਿੰਦੇ ਹਾਂ। ਮੈਂ ਕਿਹਾ ਇਹਨੂੰ ਮੈਂ ਪੁੱਛ, ਮੈਨੂੰ ਜਾਣਦਾ ਹੈ? ਕਹਿੰਦੇ ਨਹੀਂ। ਫਿਰ ਮੈਂ ਕਿਹਾ ਮੀਟਿੰਗ ਕਿਹੜੇ ਵੇਲੇ ਹੋ ਗਈ?
ਸਾਡੀ ਮੀਟਿੰਗ ਨਹੀਂ ਹੋਈ।
ਕਿਹੜੇ ਵੇਲੇ ਮੀਟਿੰਗ ਹੋਈ ਤਾਂ ਮੈਨੂੰ ਜਾਣਦਾ ਤੱਕ
ਨਹੀਂ ਜਾਣਦਾ ਜੀ ਸਾਨੂੰ।
ਸਾਰੇ ਕਮੇਟੀ ਮੈਂਬਰ ਖੜੇ ਨੇ ਜੀ।
ਅਸੀਂ ਇੰਸਪੈਕਟਰ ਦੱਸਦੇ ਕਿਹੜੇ ਬੰਦੇ ਸੀਗੇ, ਸਾਨੂੰ ਇੰਸਪੈਕਟਰ ਜਾਣਦਾ ਹੀ ਨਹੀਂ, ਅਸੀਂ ਇੰਸਪੈਕਟਰ ਨੂੰ ਜਾਣਦੇ, ਕਾਸ਼ਦੀਪ ਨੂੰ ਜੀ।
ਆਪ ਕਮੇਟੀ
ਹਾਜ਼ਰ ਸੀ ਜੀ ਕੋਈ?
ਨਹੀਂ ਸੀਗੇ
ਕਮੇਟੀ ਦੇ ਵਿੱਚ ਕੋਈ ਹਾਜ਼ਰ ਹੁਣ ਫਿਰ ਇਹ ਇਨਕੁਆਇਰੀ, ਜਿਵੇਂ ਇੰਸਪੈਕਟਰ ਸਾਹਿਬ ਦੇ ਨਾਲ ਗੱਲ ਹੋਈ ਹੈ, ਇਨਕੁਆਇਰੀ ਜਿਹੜੀ ਹੈਗੀ ਆ ਉਹ ਲੱਗੀ ਹੋਈ ਹੈ, ਸਸਪੈਂਡ ਉਹਨਾਂ ਨੂੰ ਕਰਤਾ।
ਨਹੀਂ, ਕੋਈ ਨਹੀਂ।
ਹੁਣ ਤਾਂ ਤੁਸੀਂ ਪਿੰਡ ਵਾਲੇ ਠੀਕ ਹੋ ਵੀ ਠੀਕ ਹੈ ਇਨਕੁਆਇਰੀ ਲੱਗੀ ਹੈ, ਤਾਂ ਇਨਕੁਆਇਰੀ ਦਾ ਕੋਈ ਨਤੀਜਾ ਨਹੀਂ। ਉਹ ਕਹਿੰਦੇ ਇਨਕੁਆਇਰੀ ਲੱਗੀ ਹੈ, ਉਹਨਾਂ ਨੂੰ ਡਿਸਮਿਸ ਕਰਤਾ, ਸਸਪੈਂਡ।
ਨਹੀਂ, ਸਸਪੈਂਡ ਕਰਨ ਨਾਲ ਨਾ ਗੱਲ ਬਣਦੀ ਸੀ। ਇੱਥੇ ਨਵਾਂ ਬੰਦਾ ਰੱਖਿਆ ਇਹਨਾਂ ਸਸਪੈਂਡ ਕਰਤਾ ਉਹ। ਸਾਡੀ ਪੋਸਟ ਖਤਮ ਹੋ ਜੂਗੀ, ਸਾਡੇ ਤਿੰਨਾਂ ਪਿੰਡਾਂ ਦੀ ਪੋਸਟ ਖਤਮ ਹੋ ਜੂਗੀ।
ਇਹ ਫਿਰ ਡੀਆਰ ਸਾਹਿਬ ਤੋਂ ਤੱਕ ਤੁਸੀਂ ਗੱਲ ਰੱਖੀ?
ਹਾਂ, ਰੱਖੀ ਹੈ ਜੀ।
ਅਸੀਂ ਤਾਂ ਚਿਰ ਸਾਡੇ ਕੋਈ ਇੱਥੇ ਬੰਦਾ ਰੱਖ।
ਹਾਂਜੀ, ਉਹ ਕਹਿੰਦੇ ਵੀ ਅਸੀਂ 16 ਤਰੀਕ ਨੂੰ ਫੈਸਲਾ ਦੇਵਾਂਗੇ, ਉਦੋਂ ਬਾਅਦ ਤੁਸੀਂ ਆਦਾ ਮਤਾ ਬਾਹਰੇ ਬੰਦਾ ਨਵਾਂ ਰੱਖ ਲਿਓ, ਫੈਸਲਾ ਉਹ ਦੇਣਗੇ।
ਉਹਨਾਂ ਚਿਰ ਫਿਰ ਤੁਹਾਡੇ ਕੰਮ ਕਰਦੇ ਚੱਲ ਰਿਹਾ ਜਾਂ ਕਿਵੇਂ?
ਕਿਹੜਾ ਬੰਦ ਕਰਾਂਗੇ ਜੀ, ਬਾਅਦ ਚੱਲਦਾ ਸੀ, ਬਾਅਦ ਦੁਬਾਰਾ ਬੰਦ ਕਰਤਾ।
ਅੱਜ ਤੋਂ ਬਾਅਦ ਹਾਂ, ਹਾਂ, ਨਹੀਂ ਚੱਲਣ ਦਿੰਦੇ ਜਿੰਨਾ ਚਿਰ ਸਾਡਾ ਕੋਈ ਫੈਸਲਾ।
ਅੱਜ ਤੋਂ ਬਾਅਦ
ਗਹਿਰੀ ਬਾਗੀ ਦੀ ਵੋਟਰ ਸੂਚੀ ਹੈ, ਗਹਿਰੀ ਬਾਗੀ ਦੀ ਵੋਟਰ ਸੂਚੀ ਹੈ, ਪੜ੍ਹ ਲਓ।
ਕਿੰਨੇ ਨੰਬਰ
ਤੋਂ ਲੈ ਕੇ 69 ਨੰਬਰ ਹੈ ਇਹਦਾ ਨਵਾਂ। ਆ ਜੀ ਵੋਟ, ਆ ਵੋਟ
ਆ ਜੀ, ਗਹਿਰੀ ਬਾਗੀ ਦਾ ਆ ਸੀ 69 ਆ ਸੀਗਾ ਇਕਬਾਲ ਸਿੰਘ।
ਹਾਂਜੀ, ਸਾਰਾ ਬਲਵੀਰ ਸਿੰਘ।
ਬਾਕੀ ਇਹਦਾ ਘਰ ਵਿਖਾ ਦਿਓ ਜੀ, ਕਹਿੰਦੇ ਹੁਣੇ ਜਾ ਵੜੋ ਮੌਕੇ ਤੇ ਸਾਰੇ। ਕਟਾਰ ਸਿੰਘ ਵਾਲੇ ਘਰ ਦਿਖਾ ਦਿਓ।
ਗਹਿਰੀ ਦਿਖਾਉਣਾ ਤਾਂ ਅਸੀਂ ਦਿਖਾ ਦਿੰਦੇ ਹਾਂ ਵੀ ਆਹ ਘਰ ਅਸੀਂ ਦਿਖਾਉਣੇ, ਗਹਿਰੀ ਅਸੀਂ ਦਿਖਾਉਣੇ, ਇਹ ਕਟਾਰ ਸਾਹਿਬ ਦਾ ਅਸੀਂ ਗਹਿਰੀ ਦਿਖਾ ਦਿੰਦੇ ਵੀ ਇਹਦਾ
ਗਹਿਰੀ ਤਾਂ ਬੰਦਿਆਂ ਤੋਂ ਸਰਪੰਚ ਤੋਂ ਕਹਾ ਦੇਣਾ।
ਗਹਿਰੀ ਪੰਚਾਇਤ ਕੋਲ ਪੰਚਾਇਤ ਸਾਰੀ ਲਿਖ ਕੇ ਦਿਓ ਵੀ ਗਹਿਰੀ ਹੈ ਹੀ ਨਹੀਂ, ਗਹਿਰੀ ਦਾ ਸਾਰੀ ਪੰਚਾਇਤ ਕਹੂ ਗਹਿਰੀ ਦਾ।
ਸਾਡੇ ਪਿੰਡ ਦਾ ਇੱਕ ਬੱਚਾ ਵੀ ਇਹਨੂੰ ਕਹਿੰਦੇ ਵੀ ਸਾਡੇ ਪਿੰਡ ਦਾ ਕਟਾਰਸ ਵਾਲੇ ਦਾ ਬੰਦਾ ਜੀ ਇਹ, ਆਪਾਂ ਪਿੰਡ ਚ ਲੈ ਚੱਲਦੇ ਆ, ਇੱਕ ਬੱਚਾ ਵੀ ਕਹਦੇ।
ਘਰ ਹੀ ਨਹੀਂ ਰੱਖਣਗੇ ਕਿਵੇਂ ਯਾਰ, ਹੈ ਹੀ ਨਹੀਂ ਘਰ ਹੀ ਨਹੀਂ ਇੱਥੇ।
ਇਹ ਬੰਦਾ ਬਾਈ ਜੀ ਸਾਡੇ ਤਿੰਨਾਂ ਪਿੰਡਾਂ ਚੋਂ ਕਿਸੇ ਪਿੰਡ ਦਾ ਨਹੀਂ, ਇਹ ਗਹਿਰੀ ਭਾਗੀ ਦਾ ਪੱਕਾ ਵਸਨੀਕ ਹੈ। ਕਾਰਡ ਇਹਨੇ ਜਿਹੜਾ ਬਣਾਇਆ ਧੋਖੇ ਨਾਲ ਬਣਾਇਆ, ਤੇ ਜਿਹੜੇ ਇਹ ਇੱਥੇ ਬੰਦੇ ਰੱਖਿਆ, ਇਹ ਵੀ ਸਾਰੇ ਧੋਖਾਧੜੀ ਦਾ ਕੰਮ ਕਰਿਆ। ਅਸਲ ਕੰਮ ਜਿਹੜੀ ਕਮੇਟੀ ਬਣੀ ਸੀ ਆ ਬਿਲਡਿੰਗ ਵਾਸਤੇ ਬਣੀ ਸੀ, ਇਹ ਬਿਲਡਿੰਗ ਦੇ ਕੰਮ ਕਰਨ ਵਾਸਤੇ ਕਮੇਟੀ ਬਣਾਈ ਸੀ। ਪ੍ਰਧਾਨ ਸਾਹਿਬ ਵੀ ਸਾਡੇ ਪਿੰਡ ਦੇ ਆ। ਇਸ ਤੋਂ ਇਲਾਵਾ ਜਿਹੜੀ ਗੱਲ ਉਹਨਾਂ ਨੇ ਕਿਹਾ ਚਲੋ ਕਮੇਟੀ ਬਣ ਗਈ, ਬਿਲਡਿੰਗ ਬਣਾ ਲਓ, ਉਹਦੀ ਆੜ 'ਚ ਇਹਨਾਂ ਨੇ ਧੋਖਾਧੜੀ ਨਾਲ ਸਾਰੇ ਦਸਤਖਤ ਕਰਾਏ ਆ। ਸਾਰਾ ਕੰਮ ਹੀ ਬੋਕਸ ਹੈ, ਸਾਰਾ ਕੰਮ ਹੀ ਜਾਲੀ ਹੈ, ਸਾਰਾ ਕੁਝ ਹੀ ਜਾਲੀ ਹੈ। ਸੋ ਕਿਰਪਾ ਕਰਕੇ ਇਹਦੀ ਪੂਰਨ ਤੌਰ ਤੇ ਪੜਤਾਲ ਹੋਵੇ, ਸਹੀ ਤਰੀਕੇ ਨਾਲ ਕੰਮ ਹੋਵੇ। ਸਾਡੇ ਤਿੰਨਾਂ ਪਿੰਡਾਂ ਦਾ ਜਿਹਨੂੰ ਮਰਜ਼ੀ ਰੱਖ ਲਓ, ਕੋਈ ਕਮੇਟੀ ਪਿੰਡਾਂ 'ਚ ਕੋਈ ਚੇਅਰਮੈਨ, ਕੋਈ ਪ੍ਰਧਾਨ, ਜਦੋਂ ਉਹਨਾਂ ਨੇ ਆਰਡਰ ਕਰਿਆ ਕੋਈ ਬੰਦਾ ਹਾਜ਼ਰ ਨਹੀਂ ਸੀ। ਬੋਕਸ ਆਰਡਰ ਹੈ, ਬੋਕਸ ਆਰਡਰ ਹੈ। ਤੁਹਾਨੂੰ ਮੈਂ ਸਹੀ ਗੱਲ ਦੱਸਾਂ।
ਤਰੀਕ ਕਿੰਨੀ ਮਿਲੀ ਹੈ ਸਰਪੰਚ ਸਾਹਿਬ? ਸਰਪੰਚ ਸਾਹਿਬ, ਹੁਣ ਤੁਹਾਨੂੰ ਤਰੀਕ ਕਿੰਨੀ ਮਿਲੀ ਹੈ ਡੀਆਰ ਸਾਹਿਬ ਵੱਲੋਂ, ਜਾਂ ਕਿੰਨੀ ਤਰੀਕ ਤੱਕ ਕਿਹਾ ਵੀ ਇਹਦਾ ਕੋਈ ਨਾ ਕੋਈ ਫੈਸਲਾ ਆਊਗਾ?
ਇਹਨਾਂ ਦੀ ਆਪਣੇ ਪ੍ਰਧਾਨ ਜੀ ਨੂੰ ਇਨਫੋਰਮੇਸ਼ਨ ਦਿੱਤੀ, ਉਹਨਾਂ ਨੇ 16 ਤਰੀਕ ਦਿੱਤੀ ਹੈ ਜੀ।
ਅੱਛਾ, 16 ਤਰੀਕ ਦਿੱਤੀ।
ਹਾਂਜੀ, ਅਸੀਂ ਕਹਿੰਦੇ ਵੀ ਉਹਨਾਂ ਚਿਰ ਅਸੀਂ ਕੋਈ ਫੈਸਲਾ ਨਹੀਂ ਲੈਂਦੇ ਜੀ ਇਹਦਾ, ਵੀ ਉਹਨਾਂ ਚਿਰ ਅਸੀਂ ਨਾ
ਇੱਥੋਂ ਇੱਥੇ ਕੋਈ ਕੰਮ ਕਾਰ ਤੁਹਾਡੇ ਚੱਲ ਰਿਹਾ ਕਿ ਨਹੀਂ ਚੱਲ ਰਿਹਾ? ਕੌਣ ਚਲਾ ਰਿਹਾ ਫਿਰ ਉਹਨਾਂ ਚਿਰ?
ਜਿਹੜਾ ਉਹ ਜਾਲੀ ਮੁੰਡਾ ਰੱਖਿਆ ਜੀ ਗੁਰਮੇਲ ਸਿੰਘ ਨੇ, ਉਹੀ ਚਲਾ ਰਿਹਾ ਜੀ।
ਉਹਨਾਂ ਚਿਰ ਉਹੀ ਚਲਾ ਰਿਹਾ।
ਉਹ ਜਦੋਂ ਐਡਾ ਵੱਡਾ ਗਬਨ ਕਰਕੇ ਹੋ ਸਕਦਾ ਖਾਤੇ ਕਿਹਦੇ ਕੀ ਕਰ ਦੂ ਜੀ।
ਹਾਂ, ਬੰਦ ਕਰੋ ਫਿਰ। ਤੁਸੀਂ ਇਹ ਨਹੀਂ ਡੀਆਰ ਸਾਹਿਬ ਨੂੰ ਕਿਹਾ ਵੀ ਉਹਨਾਂ ਚਿਰ ਤਾਂ ਫਿਰ ਕੋਈ ਹੋਰ ਰੱਖ ਦੋ ਉਹਨਾਂ ਚਿਰ ਜਿੰਨਾ ਚਿਰ ਫੈਸਲਾ ਨਹੀਂ?
ਅੱਜ ਭੇਜਿਆ ਜੀ ਉਹਨਾਂ ਨੇ ਆਪਣੇ ਤੇ ਉਹ ਕਰ ਭੇਜਿਆ ਜੀ ਅੱਜ ਉੱਥੇ ਬਾਅਦ ਉਹਨਾਂ ਕਰਨ ਵਾਸਤੇ ਜੀ।
ਅੱਛਾ।
ਹਾਂਜੀ, ਡੈਪੂਟੇਸ਼ਨ ਤੇ ਹੋਰ ਚਾਰਜ ਦੇ ਰਹੇ ਹੋਰ ਬੰਦੇ ਨੂੰ ਜੀ ਅੱਜ।
ਉਹ ਆਏ ਵੀ ਆ ਮੁੰਡੇ?
ਹਾਂਜੀ।
ਉਹ ਕੌਣ ਆ, ਕਿੱਥੋਂ ਦਾ ਉਹ ਜਿਹੜਾ ਦੇ ਰਿਹਾ?
ਉਹ ਖੜੇ ਨੇ ਝੁੰਬੇ ਤੋਂ ਹੀ ਸ਼ਾਇਦ ਝੁੰਬੇ ਦਾ ਕਨਫਰਮ ਨਹੀਂ ਸਾਨੂੰ ਜੀ।
ਓਕੇ, ਉਹ ਝੁੰਬੇ ਤੋਂ ਨੇ।
ਹਾਂਜੀ।
ਪਰ ਉਹਦੇ ਨਾਲ ਤੁਸੀਂ ਸਹਿਮਤ ਹੋ ਵੀ ਉਹਨੇ ਦਿਨ?
ਨਹੀਂ, ਅਸੀਂ ਉਹ ਸੈਕਟਰੀ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ। ਅਸੀਂ ਤਾਂ ਜਿਹੜੀ ਕਹਿੰਦੇ ਭਰਤੀ ਗਲਤ ਹੋਈ ਉਹ ਰੱਦ ਹੋਵੇ ਜੀ। ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ ਉਹਦੇ ਨਾਲ।
ਜਿਵੇਂ ਉਹਨਾਂ ਨੇ ਝੁੰਬੇ ਦਾ ਮੁੰਡਾ ਇੱਥੇ ਕਰਿਆ ਵੀ ਝੁੰਬੇ ਦਾ ਮੁੰਡਾ ਇੱਥੋਂ ਚਾਰਜ,
ਜਿਹੜੇ ਅੱਜ ਦੇ ਆਰਡਰ ਸੀ ਇਹਨਾਂ ਦੇ, ਇਹ ਚ ਮੁਅੱਤਲ ਕਰੀ ਜਾਂਦੇ ਜੀ ਇਹਨੂੰ। ਇਹ ਤੁਹਾਨੂੰ ਵੀ ਪਤਾ ਜੀ, ਇੱਥੋਂ ਕਰਕੇ ਹੋਰ ਕਿਤੇ ਲਾ ਦੇਣਗੇ। ਸੀਟ ਸਾਡੇ ਪਿੰਡ ਦੀ ਖਰਾਬ ਹੁੰਦੀ ਹੈ ਕਿ ਨਹੀਂ ਜੀ? ਇਹ ਚੀਜ਼ ਬਾਰੇ ਅਸੀਂ ਰੌਲਾ ਪਾ ਰਹੇ ਹਾਂ ਵੀ ਸੀਐਮ ਸਾਹਿਬ ਤਾਂ ਐਡਾ ਕੁਛ ਕਰ ਰਹੇ ਵੀ ਆਪਾਂ ਕਰਪਸ਼ਨ ਬੰਦ ਕਰਨੀ ਹੈ, ਤੇ ਤਿੰਨ ਪਿੰਡਾਂ 'ਚ ਕਰਪਸ਼ਨ ਕਰ ਗਿਆ ਬੰਦਾ ਜੀ। ਨਾਲੇ ਕਮੇਟੀ ਦੇ ਇਲਜ਼ਾਮ ਲੱਗ ਰਹੇ ਜੀ। ਕਦੇ ਮੇਰੇ ਵਰਗਾ ਕਹਿੰਦਾ ਕਮੇਟੀ ਨੇ ਕਿੰਨੇ ਪੈਸੇ ਲੈ ਲਏ, ਹਰ ਇੱਕ ਕਹਿੰਦਾ ਜੀ ਇਹਨਾਂ ਨੂੰ ਕਮੇਟੀ ਨੂੰ ਜੀ ਉਹਨੇ ਸਾਈਨ ਜੀ, ਬਦਨਾਮ ਹੋਏ ਪਏ ਜੀ।
ਯਾਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਯਾਰ ਸਾਹਿਬ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
jass grewal ਗੱਲ ਕਰ ਰਹੇ ਹਾਂ ਜੀ RMB television channel ਤੋਂ, ਪੱਤਰਕਾਰ।
ਜੀ ਜੀ।
ਅੱਛਾ ਯਾਰ ਸਾਹਿਬ, ਇੱਕ ਉਹ ਜਿਹੜਾ ਗੁਲਾਬਗੜ੍ਹ ਵਾਲਾ ਮਸਲਾ ਸੀ ਜੀ, ਉਹ ਕਿੱਥੇ ਤੱਕ ਪਹੁੰਚਿਆ ਜੀ ਅੱਜ?
ਜੀ,
ਕਿਉਂਕਿ ਅੱਜ ਨਾ ਉੱਥੇ ਵੀ ਜਿਹੜਾ ਉਹ ਪਿੰਡ ਵਾਸੀ ਨਾ ਉਹ ਰੌਲਾ ਪਾਈ ਬੈਠੇ ਸੀ, ਤੇ ਅੱਜ ਵੀ ਉੱਥੇ ਜਿਹੜਾ ਹੈਗਾ ਗੱਲਬਾਤ ਕਰੀ ਆ ਗੁਰਮੇਲ ਸਿੰਘ ਹੋਰਾਂ ਨੂੰ ਵੀ ਉੱਥੇ ਉਹਨਾਂ ਨੇ ਨਾਲ ਹੀ ਕੋਲ ਹੀ ਖੜੇ ਸੀ, ਤੇ ਉਹ ਮਸਲਾ ਕਿੱਥੇ ਤੱਕ ਪਹੁੰਚਿਆ ਜੀ?
ਉਹਦੀ ਡੀਆਰ ਸਾਹਿਬ ਨੇ ਤੁਰੰਤ ਮੁਅੱਤਲ ਕਰਤਾ ਸੀਗਾ ਬੰਦੇ ਨੂੰ ਤੇ ਮੁੱਢਲੀ ਪੜਤਾਲ ਮੈਂ ਇੱਥੋਂ ਕਰਵਾਈ ਸੀ, ਮੈਂ ਪੜਤਾਲ ਦੇ ਵਿੱਚ ਪਾਇਆ ਗਿਆ ਉਹ ਵੀ ਇਹਨੇ ਜਿਹੜਾ ਮੌਕੇ ਤੇ ਬਣਾਇਆ ਆਧਾਰ ਕਾਰਡ ਨੌਕਰੀ ਲੈਣ ਲਈ, ਉਹਨਾਂ ਲਿਖ ਕੇ ਦਿੱਤਾ ਸੀਗਾ।
ਜੀ। ਮਤਲਬ ਇਹ ਮਤਲਬ ਇਹ ਕਟਾਰ ਸਿੰਘ ਵਾਲੇ ਦਾ ਹੈ ਨਹੀਂ।
ਹਾਂ ਇਸ ਕਰਕੇ ਉਹਨੂੰ ਮੁਅੱਤਲ ਕਰਤਾ ਸੀਗਾ ਅਸੀਂ ਉਹਦੀ ਥਾਂ ਤੇ ਵਾਧੂ ਚਾਰਜ ਦੇਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ।
ਠੀਕ ਹੈ ਜੀ। ਜੀ।
ਗੁਰਮੇਲ ਦਾ ਚਾਰਜ ਵੀ ਕੱਟਦਾ ਸੀਗਾ, ਡੀਆਰ ਸਾਹਿਬ ਨੇ ਆਰਡਰ ਹੀ ਕਰਤੇ ਸੀ ਵੀ ਇਹਦਾ ਚਾਰਜ ਕੱਟਿਆ ਜਾਵੇ ਕਿਉਂਕਿ ਇਹ ਸ਼ਾਮਲ ਹੈ ਵਿੱਚ ਨਵੇਂ ਬੰਦੇ ਨੂੰ ਚਾਰਜ ਦੇ ਕੇ ਬਸ ਅਗਲੀ ਕਾਰਵਾਈ ਨਵੀਂ ਭਰਤੀ ਕਰਾਵਾਂਗੇ ਤੇ ਇੱਕ ਸੁਣਵਾਈ ਚੱਲੀ ਜਾਂਦੀ, ਉਹਦੀ 16 ਤਰੀਕ ਰੱਖੀ ਹੈ ਡੀਆਰ ਸਾਹਿਬ ਨੇ, ਸਾਰਿਆਂ ਦੇ ਬਿਆਨ ਬੂਨ ਹੋ ਕੇ ਉਹਦਾ ਫਾਈਨਲ ਹੋਊਗਾ ਵੀ।
ਜੀ। ਜੀ। ਅੱਛਾ, ਸੇਲਜ਼ਮੈਨ ਦੀ ਜਗ੍ਹਾ ਤੇ ਹੁਣ ਫਿਰ ਓਨਾ ਸਮਾਂ ਉੱਥੇ ਕੌਣ ਕੰਮ ਕਰ ਰਿਹਾ ਜੀ?
ਉਹੀ ਵਾਧੂ ਚਾਰਜ ਅੱਜ ਦਿੱਤਾ ਸੀਗਾ। ਸੁਸਾਇਟੀ ਹੈਗੀ ਇੱਧਰ ਇੱਕ, ਮੈਨੂੰ ਸੁਸਾਇਟੀ
ਹੋਰ ਸੁਸਾਇਟੀ ਦਿੱਤਾ ਸੀ। ਓਕੇ। ਅੱਛਾ, ਉਹ ਜਿਹੜੇ ਹੁਣ ਜਿਹੜੇ ਯਾਰ ਸਾਹਿਬ ਹੁਣ ਪਿੰਡ ਵਾਲੇ ਕਰ ਰਹੇ ਮੰਗ ਕਰ ਰਹੇ ਸੀ ਮੈਨੂੰ, ਉਹ ਕਹਿੰਦੇ ਨੇ ਕਿ ਇਹ ਭਰਤੀ ਰੱਦ ਕਰਕੇ ਭਰਤੀ ਦੁਬਾਰੇ ਕਮੇਟੀ ਤੋਂ ਭਰਤੀ ਦੁਬਾਰੇ ਕਰੀ ਜਾਵੇ।
ਦਿੱਤਾ ਸੀ, ਇਹ ਰੱਦ ਹੀ ਹੋਊਗੀ, ਜੇ ਹੁਣ ਆਪਾਂ ਸਿੱਧਾ ਰੱਦ ਕਰ ਦਿੰਦੇ ਹਾਂ ਨਾ ਤਾਂ ਅਗਲਾ ਕੋਰਟ ਚਲਿਆ ਜਾਂਦਾ।
ਓਕੇ ਜੀ।
ਵੀ ਕਿਹੜੇ ਆਧਾਰ ਤੇ ਰੱਦ ਕਰਤਾ। ਉਹਨਾਂ ਕੁ ਪ੍ਰੋਸੈਸ ਉਹਨਾਂ ਦੇ ਬਿਆਨ ਲੈ ਕੇ ਬਕਾਇਦਾ ਉਹਦੀ ਪੜਤਾਲ ਕਰਕੇ ਡੀਆਰ ਸਾਹਿਬ ਨੇ 16 ਦੀ ਤਰੀਕ ਰੱਖੀ ਹੈ।
ਠੀਕ ਹੈ ਜੀ। ਓਕੇ ਓਕੇ
ਹਾਂ, ਉਨੀ ਜੇ ਆਪਾਂ ਉਂਝ ਹੀ ਰੱਦ ਕਰਨ ਦਾ ਅਧਿਕਾਰ ਹੀ ਨਹੀਂ ਹੁੰਦਾ, ਅਗਲਾ ਕੋਰਟ 'ਚ ਵਗ ਜਾਂਦਾ ਮੈਨੂੰ ਸਹੀ ਤਰੀਕੇ ਨਾਲ ਰੱਖਿਆ ਇਹਨਾਂ ਨੇ, ਰੱਦ ਕਿਵੇਂ ਕਰਤਾ।
ਜੀ।
ਪੜਤਾਲ ਕਰਕੇ ਸਾਰਿਆਂ ਦੇ ਬਿਆਨ ਲੈ ਕੇ ਉਨੀ ਕੁ
ਜੀ ਸਰ, ਮਤਲਬ ਤੁਸੀਂ ਕਹਿਣਾ ਵੀ 16, ਹਾਂ 16 ਤਰੀਕ ਮੇਰੀ ਡੀਆਰ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਵੀ 16 ਹੀ ਕਹਿ ਰਹੇ ਸੀ, ਪਿੰਡ ਵਾਲੇ ਨੇ ਵੀ 16 ਹੀ ਕਿਹਾ ਸੀ।
16 ਤੱਕ ਜੇ ਤਾਂ ਸਾਰਿਆਂ ਦੇ ਬਿਆਨ ਮੁਕੰਮਲ ਹੋ ਗਏ ਤਾਂ ਨਾ ਉਹਨਾਂ ਨੇ ਫੈਸਲਾ ਹੀ ਦੇ ਦੇਣਾ।
ਠੀਕ ਹੈ ਜੀ।
16 ਨੂੰ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਵੀ ਕਿਸੇ ਦੇ ਬਿਆਨਾਂ ਦੀ ਲੋੜ ਹੈ ਤਾਂ ਇੱਕ ਅੱਧੀ ਤਰੀਕ ਹਫ਼ਤੇ ਦੀ ਹੋਰ ਦੇ ਸਕਦੇ ਆ, ਇੰਨਾ ਕੁ ਸਮਾਂ ਲੱਗੂਗਾ।
ਓਕੇ ਜੀ, ਮਤਲਬ ਉਹ ਰੱਦ ਹੀ ਹੋਊ, ਫਾਈਨਲ ਭਰਤੀ ਰੱਦ ਹੀ ਹੋਣੀ ਹੈ ਜੀ।
ਹਾਂ, ਉਹ ਲੱਗਦਾ ਹੈ ਵੀ ਫਾਲਟ ਹੀ ਹੈ ਸਾਰਾ ਕੁਝ।
ਠੀਕ ਹੈ ਜੀ। ਓਕੇ ਜੀ।
ਰੱਦ ਹੋ ਕੇ ਦੁਬਾਰੇ ਨਵੀਂ ਭਰਤੀ
ਫਿਰ ਜੀ ਇਹਦੇ ਤੇ ਕੋਈ ਕਾਰਵਾਈ ਇਹਦੇ ਤੇ ਵੀ ਹੋਊਗੀ ਗੁਰਮੇਲ ਸਿੰਘ ਉਹਨਾਂ ਦੇ, ਜਿਵੇਂ ਇਹ ਵਿੱਚ ਇਨਵੋਲਵ ਨੇ ਸੈਕਟਰੀ ਤੇ?
ਕਾਰਵਾਈ ਬਕਾਇਦਾ ਹੋਊਗੀ।
ਓਕੇ ਜੀ, ਕਾਰਵਾਈ
ਇਹਦੀ ਕਮੇਟੀ ਨੂੰ ਲਿਖਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਓਕੇ ਯਾਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ।
ਠੀਕ ਹੈ ਬਾਈ।